ਹੁਣ ਘਰ ਚ ਕਲੇਸ਼ ਪਾ ਕੇ ਤੇ ਹੁਣ ਅਰਮਾਨ ਆਣ ਕੇ ਤੇ ਫੋਨ ਵੇਖਣਾ ਸ਼ੁਰੂ ਕਰ ਦਿੱਤਾ ਵਾ।
ਯਾਰ ਉਹਨਾਂ ਦੀ ਆਦਤ ਆ ਕਲੇਸ਼ ਪਾਉਣ ਦੀ।
ਤੇ ਕਲੇਸ਼ ਪਾਇਆ ਕਿੰਨੇ ਆ?
ਨਾ ਮੈਂ ਪਾਇਆ ਗਿਆ, ਮੇਰੀ ਮਰਜ਼ੀ, ਜਦ ਮੈਂ ਪੈਸੇ ਲੈ ਤੇ ਉਹ ਤਾਂ ਫੇਕ ਹੀ ਲੈ ਤੇ ਮੇਰਾ ਨਹੀਂ ਹਿੱਸਾ।
ਹਿੱਸਾ ਭਾਵੇਂ ਹੈਗਾ ਆ, ਪਰ ਅਗਲਿਆਂ ਨੂੰ ਦੱਸ ਦਿੰਦੇ, ਜਿਨ੍ਹਾਂ ਨੇ ਜ਼ਿੰਮੇਵਾਰੀ ਚੁੱਕੀ ਉਹਨਾਂ ਨੇ ਤਾਂ ਤੜਫਣਾ ਹੀ ਆ ਨਾ।
ਤੇ ਉਹਨਾਂ ਐਵੇਂ ਮੈਂ ਦੱਸ ਹੀ ਦੇਣਾ ਸੀ।
ਅਬੇ ਪੈਸਿਆਂ ਦਾ ਤਾਂ ਮੈਨੂੰ ਵੀ ਨਹੀਂ ਪਤਾ ਵੀ ਲਿਆਂਦੇ ਆ ਕਿ ਨਹੀਂ ਲਿਆਂਦੇ। ਕੀ ਕਰਦੇ ਰਹਿੰਦੇ ਤੁਸੀਂ ਬਾਹਰ?
ਯਾਰ ਮੈਨੂੰ ਲੋੜ ਹੀ ਪੈ ਜਾਂਦੀ, ਮੈਂ ਲੈ ਆਂਦੇ, ਮੈਂ ਕੱਪੜੇ ਬਣਾਉਣੇ, ਮੈਨੂੰ ਹੋਰ ਵੀ ਕਿਤੇ ਮੈਂ ਜਾਣਾ ਕਿਤੇ ਮੈਂ।
ਤੇ ਪੰਦਰਾਂ ਹਜ਼ਾਰ ਦੇ ਕੱਪੜੇ ਬਣ ਜਾਣੇ ਸੀਗੇ।
ਪੰਦਰਾਂ ਹਜ਼ਾਰ ਦੇ ਕੱਪੜੇ, ਪਤਾ ਮਹਿੰਗਾਈ ਕਿੰਨੀ ਆ?
ਅਭੀ ਇਹ ਚੁੱਪ ਚਪੀਤੇ ਤੁਸੀਂ ਚੀਜ਼ ਲੈ ਆਇਆ ਕਰੋ। ਮੇਰੇ ਗੱਲ ਲੜਾਈ ਪੈ ਜਾਂਦੀ, ਸਾਰੇ ਮੈਨੂੰ ਕਹਿੰਦੇ ਵੀ ਮੀਸਣੀ ਆ, ਮੈਨੂੰ ਗੱਲ ਦਾ ਪਤਾ ਵੀ ਨਹੀਂ ਆ।
ਉਹ ਐਵੇਂ ਅੱਡ ਹੁੰਦੇ ਬਹਾਨੇ ਲੱਭਦੇ ਆ ਉਹ। ਜਦੋਂ ਦੇਖੋ ਲੱਗ ਭਾਦ ਲੱਗ ਗਿਆ ਭਾਬੀ ਦੇ ਮਗਰ ਲਾ ਲਿਆ ਪੂਰਾ ਉਹਨੂੰ ਮਗਰ, ਉਹ ਤੇ ਜੋ ਬੋਲਦੀ ਉਹ ਹੀ ਉਹਦੀ ਬੋਲੀ ਬੋਲਦਾ ਹੀ।
ਇਹ ਤੁਹਾਨੂੰ ਪਤਾ ਹੋਊਗਾ ਵੀ ਲਾਇਆ ਕਿ ਨਹੀਂ ਲਾਇਆ, ਪਰ ਆਹ ਤੇ ਗੱਲ ਗਲਤ ਵਾ ਨਾ।
ਆਹ ਗਲਤ ਵਾ, ਗਲਤ ਇਹਨੂੰ ਵੀ ਬਹੁਤੀਆਂ।
ਅਭੀ ਤੁਸੀਂ ਤਾਂ ਫੇਰ ਹੁਣੇ ਨਿਕਲ ਜਾਣਾ ਵਾ ਤੇ ਮੈਂ ਤੇ ਘਰ 'ਚ ਰਹਿਣਾ ਵਾ ਨਾ। ਮੇਰੇ ਗੱਲ ਲੜਾਈ ਪੈਂਦੀ ਕੰਨਾ। ਉਹ ਪਹਿਲਾਂ ਇੱਕ ਕਹਿੰਦੇ ਵੀ ਕੰਮ ਨਹੀਂ ਕਰਦਾ, ਦੂਜਾ ਤੁਸੀਂ ਹੁਣ ਪੈਸੇ ਲਿਆਉਣੇ ਸ਼ੁਰੂ ਕਰ ਦਿੱਤੇ ਆ।
ਪੈਸੇ ਪੈਸੇ ਫੇਕ ਹੀ ਆ ਲੈਣ ਤੇ ਤੇ ਮੈਂ
ਲਿਆਂਦੇ ਤੇ ਕਰਜ਼ਾ ਲੱਥਣਾ ਕਿੱਦਾਂ ਵਾ?
ਲੱਖ ਜੋ ਵੇਚਦਾ ਕਿੱਲਾ ਇੱਕ ਕਿੱਲਾ ਵੇਚ ਕੇ ਕਰਜ਼ਾ ਲਾ ਦਿੰਦੇ ਆਹ,
ਕਿੱਲੇ ਵੇਚਣੇ ਸੌਖੇ ਹੀ ਪੈ ਵਾ।
ਕਰਜ਼ਾ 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 ਛੇਤੇ ਚੜਾਇਆ।
ਤੇ ਚੜਨਾ ਹੀ ਆ, ਜਦੋਂ ਫਿਰ ਕਿਸੇ ਨੇ ਹੱਥ ਨਹੀਂ ਲਾਉਣਾ ਤੇ ਫਿਰ ਚੜ੍ਹਨਾ।
ਜਿਹਦੇ ਜਿਹਦੇ ਜੱਟ ਦੇ ਸਿਰ ਤੇ ਕਰਜ਼ਾ ਨਹੀਂ ਨਾ, ਉਹ ਬੰਦਾ ਹੀ ਕਾਹਦਾ?
ਆਹ ਤੇ ਮੈਂ ਹੁਣ ਸੁਣਿਆ ਵਾ ਵੀ ਅਹ, ਕਰਜ਼ੇ ਨਾਲ ਹੀ ਬੰਦਾ ਹੁੰਦਾ, ਉਦਾਂ ਬੰਦਾ ਨਹੀਂ ਹੁੰਦਾ।
ਹੋਰ। ਜਿੰਨੇ ਵੱਡੇ ਕਾਰੋਬਾਰ ਲੋਕਾਂ ਕੀਤੇ ਕਰਜ਼ੇ ਚੁੱਕ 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 ਕੇ ਕੀਤੇ ਆ, ਘਰੋਂ ਨਹੀਂ ਪੈਸੇ ਨਿਕਲਦੇ।
ਤੇ ਹੋਰ ਚੁੱਕ ਲਓ ਫਿਰ।
ਚੁੱਕ ਲਾਂਗੇ, ਕੋਈ ਨਹੀਂ, ਕਰਜ਼ੇ ਨਹੀਂ ਆ ਸਭ ਕੁਝ। ਜਿਹਦੇ ਸਿਰ ਕਰਜ਼ਾ ਨਹੀਂ ਉਹ ਉਹ ਜ਼ਿਮੀਂਦਾਰ ਨਹੀਂ ਹੁੰਦਾ। ਨਾਲੇ ਸਰਕਾਰ ਨੇ ਕਰ ਦੇਣਾ ਮਾਫ ਕਰਜ਼ਾ। ਕਰਜ਼ੇ ਤੇ ਮੈਂ ਉਧਰ ਵੀ ਸਮਝਾਇਆ, ਤੂੰ ਟੈਨਸ਼ਨ ਨਹੀਂ ਲੈਣੀ ਕਰਜ਼ੇ ਦੀ, ਮਾਫ ਹੋ ਜਾਣਾ ਵਾ।
ਤੇ ਮੈਂ ਤਾਂ ਟੈਨਸ਼ਨ ਨਹੀਂ ਨਾ ਲਵਾਂ ਵੀ ਮੈਨੂੰ ਪਤਾ ਵੀ ਮੈਂ ਨਹੀਂ ਲੈਣੀ, ਆਪੇ ਲਾਉਣ ਵਾਲੇ ਨੇ ਲਾਉਣਾ ਵਾ। ਤੇ ਪਰ ਹੁਣ ਉੱਥੋਂ ਆਣ ਕੇ ਤੇ ਦੀਦੀ ਮੇਰੇ ਨਾਲ ਲੜਨ ਲੱਗ ਪਿਆ। ਮੈਂ ਰਸੋਈ ਚ ਆ ਗਈ, ਮੈਂ ਤਾਂ ਉੱਥੇ ਬੋਲੀ ਵੀ ਨਹੀਂ ਆ ਤੇ ਮੇਰੇ ਗੱਲ ਐਵੇਂ ਲੜਾਈ ਪੈ ਗਈ ਆ।
ਕੀ ਆ ਕੇ ਕਹਿੰਦੀ ਤੈਨੂੰ?
ਵੀ ਤੂੰ ਮੀਸਣੀ ਆ, ਤੂੰ ਚੁੱਪ ਕਰਕੇ ਉੱਥੋਂ ਆ ਗਈ।
ਉਹਨੂੰ ਕਹਿੰਦਾ ਮੈਂ ਤੇਰੇ ਵਰਗੀ ਨਹੀਂ ਹੈਗੀ ਵੀ ਮੈਂ ਮੈਂ ਲੜਾਈਆਂ ਭਾਗ ਨਹੀਂ ਲੈਂਦੀ, ਜਾ ਕੇ ਲੜਦੀ ਨਹੀਂ ਹੈਗੀ।
ਉਹ ਤੇ ਮੈਂ ਹੁਣ ਕਿਹਾ ਵਾ ਵੀ ਮੈਂ ਨਹੀਂ ਭਾਗ ਲੈਂਦੀ ਵੱਡਿਆਂ ਦੀਆਂ ਗੱਲਾਂ ਦੇ ਵਿੱਚ, ਤੇ ਪਰ ਇਹ ਥੋੜੀ ਗੱਲ ਹੈਗੀ ਆ, ਤੁਸੀਂ ਤਾਂ ਦੱਸ ਦਿੰਦੇ ਵੀ ਲਿਆਉਣ ਮੈਂ ਲਿਆਂਦੇ, ਮੇਰਾ ਹਿੱਸਾ ਵਾ, ਮੈਂ ਵੀ ਲੈਣੇ ਆ।
ਆਹੋ।
ਗੱਲ ਖਤਮ ਹੋ ਜਾਂਦੀ ਪਹਿਲਾਂ ਹੀ, ਪਹਿਲਾਂ ਦੱਸ ਕੇ ਲੈ ਆਉਂਦੇ।
ਉਹ ਮੈਂ ਦੱਸ ਹੀ ਤੈਨੂੰ ਦੱਸ ਹੀ ਦੇਣਾ ਸੀ। ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ, ਲੜੀ ਜਾਂਦੇ। ਇੱਕ ਘਰ ਆਵਾਂ ਤੇ ਤੂੰ ਉਹਦੀਆਂ ਬਹੁਤ ਰੌਲਾ ਤੇ ਉਹ ਰੌਲਾ ਪਾਈ ਜਾਂਦੇ।
ਹੁਣ ਕਿੱਥੇ ਚੱਲੇ ਆ?
ਜਾਊਂਗਾ ਹੀ ਕਿਤੇ।
ਆਹੋ, ਨਿਕਲ ਜਾਓ ਫੇਰ ਘਰੋਂ ਬਾਹਰ, ਫੇਰ ਕੋਈ ਨਾ ਕੋਈ ਹੰਗਾਮਾ ਕਰਦੇ ਤੇ ਮੇਰੇ ਗੱਲ ਲੜਾਈ ਪੈ ਜੂਗੀ।
ਮੈਂ ਹੰਗ- ਮੈਂ ਹੰਗਾਮੇ ਮੈਂ ਹੀ ਕਰਦਾ, ਲੜਾਈਆਂ ਮੈਂ ਹੀ ਪਾਉਂਦਾ, ਤੂੰ ਹੀ ਉਹਨਾਂ ਨਾਲ ਰ- ਰਲੀ।
ਰਲੀ ਆ, ਮੇਰੇ ਗੱਲ ਜੇ ਲੜਾਈ ਪੈਂਦੀ ਮੈਂ ਤੇ ਆਪੇ ਰਲਣਾ ਫਿਰ।
ਆਹੋ, ਜਦੋਂ ਜਾਣਾ ਹੁੰਦਾ ਉਦੋਂ ਹੀ।
ਆਪੇ ਮੇਰੇ ਗੱਲ ਕਲੇਸ਼ ਪਾ ਕੇ ਤੇ ਫਿਰ ਆਪ ਚੱਲ ਜਾਣਾ ਵਾ, ਆਪ ਸਾਰਾ ਸਾਰਾ ਦਿਨ ਘਰੋਂ ਬਾਹਰ ਰਹਿਣਾ ਵਾ, ਮੈਂ ਇੱਥੇ ਇਹਨਾਂ ਦੇ ਲੜਾਈਆਂ ਵੇਂਹਦੀ ਰਹਿੰਦੀ।
ਹੂੰ, ਕੀ ਹਾਲ ਆ?
ਬਸ ਠੀਕ ਠਾਕ, ਤੁਸੀਂ ਸੁਣਾਓ?
ਇਹ ਕੀ ਬਣਾਉਣ ਡਿਆ ਵਾ?
ਇਹ ਬਣਾਉਣ ਡਿਆ ਸ਼ੂਟਿੰਗ ਵਾਸਤੇ ਨਹੀਂ ਹੁੰਦਾ ਪ੍ਰੀ ਵੈਡਿੰਗ,
ਅੱਛਾ ਅੱਛਾ, ਜਿਹੜਾ ਅੱਜ ਕੱਲ੍ਹ ਚੱਲਦਾ ਵਾ।
ਉਹ ਨਵੇਂ ਵਿਆਹ ਜੋੜੇ ਕਰਦੇ ਨੇ ਪਹਿਲਾਂ ਵਿਆਹ ਤੋਂ ਪਹਿਲਾਂ।
ਬੱਲੇ ਆਹੋ, ਲੈ ਵਧੀਆ ਕੰਮ ਹੋ ਯਾਰ।
ਹਾਂ ਹਾਂ,
ਇੰਨੇ ਪੈਸੇ ਕਿੱਥੋਂ ਆਏ ਤੇ ਇੱਥੋਂ ਯਾਰ?
ਪੈਸੇ ਇਦਾਂ ਹੀ ਲੋਨ ਲੂਨ ਕਰਕੇ ਹੀ ਆ ਕੇ ਘਰਾਂ 'ਚ ਕਿੱਥੇ ਨਿਕਲਦੇ ਪੈਸੇ ਨੇ।
ਜਦ ਤੂੰ ਕਰਜ਼ਾ ਚੁੱਕ ਕੇ ਕੰਮ ਕਰ ਲੈਣਾ ਵਾ, ਸਾਡੇ ਘਰ ਦੇ ਕਰਜ਼ਾ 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 ਕਰੀ ਜਾਂਦੇ। ਅਸੀਂ ਕਰਜ਼ਾ ਪਾ ਲਿਆ ਕੇ ਕੋਠੀਆਂ ਕੀ ਪਾ ਲਈਆਂ ਈ, ਉਹੀ ਢਲ ਤੇ ਚੜਾਇਆ ਹੀ ਕਰਜ਼ਾ ਉਹਦਾ। ਕਰਜ਼ਾ ਨਹੀਂ ਲਾਉਂਦੇ, ਕਰਜ਼ਾ ਨਹੀਂ ਲਾਉਂਦੇ।
ਕਰਜ਼ਾ ਕਰਜ਼ਾ ਲਾਥੀ ਜਾਂਦਾ, ਕਰਜ਼ੇ ਨੇ ਕਮਾਈ ਘਰ ਆਉਣੀ ਰਹੀ ਆ ਪੈਲੀ ਦੀ,
ਆਹ ਪਤਾ ਨਹੀਂ ਕਿਉਂ ਸਾਡਾ ਬੰਦਾ ਕਹੀ ਜਾਂਦਾ ਐਂ ਕਰਤਾ ਉਹ ਜੇ ਹੋ ਗਿਆ, ਕਰਜ਼ਾ ਨਹੀਂ ਲੱਥਦਾ।
ਕਮਾਈ ਕਿੱਥੇ ਜਾਂਦੀ ਫਿਰ?
ਕੀ ਪਤਾ ਕਿੱਥੇ ਜਾਂਦੀ ਆ।
ਹਿਸਾਬ ਨਹੀਂ ਲੈਂਦਾ ਤੂੰ?
ਨਹੀਂ ਨਹੀਂ ਨਹੀਂ, ਹਿਸਾਬ ਕਾਹਦਾ।
ਹਾਂ, ਤੇ ਹਿਸਾਬ ਲਿਆ ਕਰਨਾ ਫਿਰ, ਪੁੱਛਿਆ ਕਰ ਇਹਨੂੰ ਕਿ ਛੇ ਮਹੀਨੇ ਕੀ ਬਚਿਆ, ਸਾਲ 'ਚ ਕੀ ਬਚਿਆ, ਕਣਕੋਂ ਕੀ ਬਚਿਆ, ਝੋਨੇ ਕੀ ਬਚਿਆ।
ਉਹ ਨਹੀਂ ਨਹੀਂ, ਮੇਰਾ ਨਹੀਂ ਸੁਭਾਅ ਇੱਦਾਂ ਦਾ ਪੁੱਛਣ ਪਾਛਣ ਵਾਲਾ ਹੈਗਾ।
ਹੂੰ, ਤੇ ਫਿਰ ਆਪੇ ਫਿਰ ਜਾਂ ਉਹ ਪੱਲਾ ਪੁੱਲਾ ਰੱਖ ਦੇਣਾ ਉਹ,
ਹੂੰ। ਉਹ ਨਹੀਂ, ਇੱਦਾਂ ਦਾ ਵੀ ਨਹੀਂ ਹੈਗਾ ਉਹ, ਪੱਲਾ ਪੁੱਲਾ ਨੇ ਕੀ ਰੱਖਣਾ ਵਾ।
ਤੇ ਫਿਰ ਪੈਸੇ ਕਿੱਥੇ ਜਾਂਦੇ ਆ?
ਆਹੋ, ਕੀ ਪਤਾ ਕਹਿੰਦਾ ਕਰਦਾ ਹੀ ਨਹੀਂ, ਮਹਾ ਛੱਡਦਾ ਬਚਦਾ ਹੀ ਕੱਖ ਨਹੀਂ।
ਬਚਦਾ ਨਹੀਂ ਆ, ਤੇਰੇ ਸਾਹਮਣੇ ਆ, ਵੇਖ ਲਾ, ਕੰਮ ਖੋਲ੍ਹਣਾ ਵਾ, ਤੇਤੋਂ ਪੈਸੇ ਲਾ ਲੈਣੇ ਆ।
ਹਾਂ, ਜਾਂ ਤੈਨੂੰ ਫਿਰ ਸਕੀਮਾਂ ਸਕੂਮਾਂ ਆਉਂਦੀਆਂ ਨਾ ਬਾਅਦ, ਤੈਨੂੰ ਸਰਕ- ਸਰਕਾਰੀ ਸਕੀਮਾਂ ਸਕੂਮਾਂ ਦੇ ਲੈ ਲੈਣਾ ਨਾ।
ਸਕੀਮਾਂ ਕਾਹਦੀਆਂ, ਕੰਮ ਜਦੋਂ ਕੰਮ ਖੋਲ੍ਹਿਆ ਪੈਸੇ ਆਉਣੇ ਹੀ ਆਉਣੇ ਆ।
ਹਾਂ,
ਫਸਲ ਕਿੰਨੀ ਮਹਿੰਗੀ ਵੇਚਦੀ ਆ, ਅੱਧੇ ਕੁ ਫਸਲ ਦੇ ਲਾ ਲੈਣੇ, ਅੱਧੇ ਅੱਧੇ ਕਹਿੰਦੇ ਲਾ ਲੈਣੇ ਆ।
ਚੱਲ ਵਧੀਆ ਫੇਰ।
ਹੂੰ,
ਹੂੰ, ਹੋਰ?
ਬਸ ਵਧੀਆ। ਤੇ ਨਹੀਂ ਤੂੰ ਪੁੱਛਣਾ ਉਹਨੂੰ ਤੇ ਕੀ ਹਿਸਾਬ ਕਿਤਾਬ ਤੇਰਾ ਕੀ, ਤੇ ਫਿਰ ਕੀ ਫਾਇਦਾ ਹੋਣਾ, ਫਿਰ ਰਹਿ ਜਾਏਗਾ ਸਾਰੀ ਉਮਰ ਇਦਾਂ ਹੀ ਕਿ
ਉਹ ਨਹੀਂ, ਮੈਂ ਕੀ ਪੁੱਛਣਾ ਉਹਨੂੰ। ਆਹ ਕੋਈ
ਤੇ ਹੋਰ ਕਰਨਾ ਮੁੜ ਕੇ ਵੇਖੇਂਗੇ ਉਹਦੇ ਮੂੰਹ ਵੱਲ।
ਹੂੰ। ਉਹ ਨਹੀਂ, ਕੋਈ ਗੱਲ ਨਹੀਂ, ਚਲੋ। ਉਹ ਮੇਰਾ ਹੈਗਾ ਆਪਣਾ ਕੰਮ ਜਿਹੜਾ ਚੱਲਦਾ ਪ੍ਰਾਪਰਟੀ ਦਾ, ਮੇਰਾ ਕਰਨ ਡਿਆ ਮੈਂ।
ਲੈ ਤੇ ਉਹਦੇ ਪੈਸੇ ਕਿੱਥੇ ਜਾਂਦੇ?
ਉਹ ਮੈਂ ਹੀ ਰੱਖਦਾ ਕੋਲ ਕੇ, ਉਹ ਨਹੀਂ ਮੈਂ ਦੱਸਿਆ ਉਹਨਾਂ ਨੂੰ, ਪਤਾ ਨਹੀਂ ਵੀ ਕੰਮ ਕਰਦਾ ਵਾ ਕਿ ਨਹੀਂ ਕਰਦਾ।
ਤੇ ਹਾਂ,
ਹੂੰ, ਉਹ ਮੇਰਾ ਵੱਖਰਾ ਕੰਮ ਬਾਹਰ ਬਾਹਰ ਦਾ।
ਫਿਰ ਠੀਕ ਆ ਕਿ ਫਿਰ ਦੱਸੀ ਹੋਣਾ ਫਿਰ ਉਹਨੂੰ, ਤੂੰ ਆਪਣਾ ਪੱਲਾ ਰੱਖ ਫੇਰ ਕੇ।
ਉਹ ਨਹੀਂ ਨਹੀਂ, ਉਹ ਮੇਰਾ ਨਹੀਂ ਨਹੀਂ ਰੱਖਿਆ ਪੱਲਾ ਪੂਰਾ ਆਪਣਾ, ਉਹ ਮੇਰਾ ਚੱਲੀ ਜਾਂਦਾ ਕੰਮ ਬੜਾ ਵਧੀਆ।
ਹੂੰ, ਚਲ ਵਧੀਆ ਫੇਰ ਕੇ, ਪਰ ਉਹ ਹਿਸਾਬ ਤਾਂ ਪੁੱਛਣਾ ਉਹ ਕਰਦੇ ਲੱਥ ਕਿਉਂ ਨਹੀਂ ਰਿਹਾ।
ਆਹ ਹੂੰ। ਕੋਈ ਨਹੀਂ, ਪੁੱਛ ਲਾਂਗੇ ਉਹ ਵੀ।
ਆਹੋ, ਲੱਥਿਆਂ ਤੇ ਫੇਰ ਗੱਲ ਬਣਨੀ ਆ, ਉਦਾਂ ਨਾ ਉਹ ਵਿਆਹ ਨੂੰ ਵਿਆਹ ਪਈ ਜਾਣਾ, ਤੇ ਜਦੋਂ ਅੱਡ ਹੋਏ ਮੁੜ ਕੇ ਫੇਰ ਕਹਿ ਦੂਗਾ ਕਿ ਲਾ ਆਪਣਾ ਕਰਜ਼ਾ, ਤੇ ਜਿਹੜੇ ਤੂੰ ਸੇਵ ਕੀਤੇ ਫੇਰ ਕਰਜ਼ਾ ਲਾ ਦੇਗਾ, ਹੋਰ ਕੀ ਆ, ਫੇਰ ਖਾਲੀ ਹੋ ਜਾਏਗਾ।
ਆਹ, ਪੁੱਛ ਪੁੱਛ ਲਓ। ਹੂੰ ਹੂੰ, ਇਹ ਤਾਂ ਗੱਲ ਹੈਗੀ ਤੇਰੀ, ਇਹ ਤੇਰੀ ਗੱਲ ਸਹੀ ਆ। ਆਹੋ। ਹੂੰ, ਠੀਕ ਆ ਠੀਕ ਆ,
ਹੂੰ, ਨਹੀਂ ਪੁੱਛ ਉਹਨੂੰ, ਮੈਂ ਕਿਹਾ ਸਹੀ ਕਿ ਮੈਨੂੰ ਹਿਸਾਬ ਲਿਆ ਕਰ ਉਹਦੇ ਕੋਲ ਫਸਲ ਦਾ ਵੀ।
ਪੁੱਛ ਲੈਂਦੇ ਪੁੱਛ ਲੈਂਦੇ। ਆਹ
ਹੂੰ, ਹੋਰ ਸੁਣਾ?
ਬਸ ਵਧੀਆ। ਉਹ ਕੋਈ ਜੀਪ ਜੂਪ ਨਹੀਂ ਮਿਲਦੀ ਲੰਡੀ?
ਜੀਪ ਤੇ ਹਜੇ ਵਿਕਣ ਡਈ ਸੀ।
ਕਿੰਨੇ ਕੁ ਦੀ ਆ?
ਮੈਂ ਸਸਤੀ ਆ ਉਹ, ਪੂਰੀ ਬਣੀ ਬੁਣੀ ਓਦਾਂ ਹੈਂ,
ਆਹੋ, ਲੈਣੀ ਆ ਜੀਪ, ਮੇਰਾ ਇਰਾਦਾ ਲਵਾਂ, ਮੈਂ ਉਹਨੂੰ ਕਹਾਂ ਜਾ ਕੇ।
ਲੈ ਦੂਗਾ ਤੈਨੂੰ?
ਪੁੱਛ ਲੈਨੇ, ਲੈ ਲੈ ਹੀ ਦੇ, ਕਿਹੜੀ ਗੱਲ ਆ।
ਜਿਹੜਾ ਕਹਿੰਦਾ ਕਰਜ਼ਾ ਨੀ ਲੱਥਾ ਨਹੀਂ ਲਾ ਦੇਣੀ।
ਹੋ ਸਕਦਾ ਲੈ ਦੇ, ਹੁਣ ਉਹਦੇ ਵੀ ਜ਼ਮਾਨ ਹੋਇਆ ਵਾ, ਉਹਦੇ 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 ਵੀ ਕਹੂਗਾ ਆਪੇ ਪਾਪਾ ਨੂੰ ਚੱਲ ਲੈ ਦੇ ਹੁਣ।
ਮੈਨੂੰ ਤਾਂ ਲੱਗਦਾ ਮੁਸ਼ਕਲ ਹੀ ਆ, ਤੇਰਾ ਤਾਂ ਮੰਦਾ ਹੀ ਹਾਲ ਵਾ। ਹੂੰ
ਚੱਲ ਹਾਂ ਜੀ, ਤੂੰ ਦੱਸ ਮੈਂ ਉਹਨਾਂ ਨੂੰ ਕਹੀ ਕਿੰਨੇ ਕੁ ਦੀ ਮਿਲਦੀ ਆ ਉਹ।
ਮੈਂ ਤੈਨੂੰ ਕਰ ਦੂੰ ਫੋਟੋ ਸੈਂਡ, ਨੰਬਰ ਸੈਂਡ ਕਰ ਦੂੰਗਾ, ਤੇ ਘਰ ਗੱਲ ਤੇ ਕਰ ਪਹਿਲਾਂ।
ਕਰਦੀ ਫਿਰ। ਚੱਲ ਕੋਈ ਨਹੀਂ, ਕਰਦਾ ਮੈਂ ਜਾ ਕੇ ਘਰ ਗੱਲ।
ਹੂੰ।
ਆਹ, ਪਹਿਲਾਂ ਮੈਂ ਜੀਪ ਦੀ ਤੇ ਕਰਾਂ।
ਠੀਕ ਹੈ।
ਆਹ ਚੰਗਾ ਫਿਰ।
ਠੀਕ। ਹਿਸਾਬ ਤਾਂ ਉਹਦੇ ਕੋਲ ਪੁੱਛਦਾ ਨਹੀਂ ਆ ਤੇ ਜੀਭ ਲੈਂਦਾ ਫਿਰਦਾ ਵਾ। ਚੱਲ ਇਹ ਵੀ ਆਪਣਾ ਪੱਲਾ ਰੱਖਣ ਡਿਆ ਵਾ। ਚਲੋ ਵੇਖਦੇ ਆ ਫੋਟੋ ਪਾ ਕੇ ਤਮਾਸ਼ਾ ਵੇਖਾਂਗੇ।
ਕੰਮ ਤਾਂ ਸਾਰੀ ਦਿਹਾੜੀ ਕਰਦੇ ਰਹੋ ਨਾ ਤੇ ਸਾਰੀ ਦਿਹਾੜੀ ਕੰਮ ਨਹੀਂ ਮੁੱਕਦੇ। ਲੈ ਵੀ ਇਹ ਪਕਾ ਕੇ ਦੋ ਰੋਟੀਆਂ, ਮੈਂ ਕੰਮ ਕਰਦੀ ਆ, ਮੈਂ ਕੰਮ ਕਰਦੀ ਆ। ਹੁਣ ਆਹ ਧੋ ਕੇ ਸੁੱਟਤੇ ਆ, ਇਹਨੇ ਪ੍ਰੈਸ ਥੋੜੀ ਕਰਨੇ ਆ, ਉਹ ਤਾਂ ਮੈਂ ਆਪ ਹੀ ਕਰਨੇ ਆ। ਚੱਲ ਕੋਈ ਨਹੀਂ, ਉਹਨਾਂ ਚਿਰ ਮੈਂ ਜੋੜ ਜਾੜ ਕੇ ਰੱਖਦੀ ਆ। ਮੈਂ ਵੀ ਹੋਰ ਕੰਮ ਕਰ ਲੈਨੀ ਬਾਕੀ। ਮੈਂ ਵੀ ਇਹਨੂੰ ਚੌਂਕੇ ਤੋਂ ਛੁੱਟੀ ਦੇ ਹੀ ਦੇਣੀ ਵੀ ਲਿਆ ਹਾਂ ਮੈਂ ਚੌਂਕੇ ਦਾ ਕਰਦੀ ਆ ਤੇ ਬਾਕੀ ਤੂੰ ਕਰ ਸਾਰੇ। ਹੁਣ ਬੀਬੀ ਦੇ ਨਾਲ ਜਿੱਥੇ ਕਿਤੇ ਜਾਣਾ ਹੁੰਦਾ ਜਾਇਆ ਕਰ, ਨਾਲ ਤੈਨੂੰ ਗਰਮੀ 'ਚ ਪਤਾ ਲੱਗ ਜਾਊ ਵੀ ਕਿੱਥੇ ਕਿੱਥੇ ਜਾਣਾ ਵਾ। ਆਹ ਵੇਖ ਲੈ ਇਹਦੇ ਕੰਮ, ਕੰਮ ਕਰਦੀ ਰੋਂਦੀ ਆਏ ਘੱਟੇ ਦੀ ਕਿਤੇ ਇਹਨੂੰ ਅਕਲ ਨਹੀਂ ਗੀ। ਆਹ ਫਿੱਕੇ ਲੀੜਿਆਂ ਦੇ ਉੱਤੇ ਬੰਦਾ ਬੁਰਸ਼ ਮਾਰੇ ਪਹਿਲਾਂ ਚੱਜ ਨਾਲ, ਕਿਤੇ ਐਂ ਸਾਫ਼ ਕਰੇ ਫੇਰ ਕਿਤੇ ਮਸ਼ੀਨ 'ਚ ਪਾਵੇ। ਨਹੀਂ ਤੇ ਪਹਿਲੀ ਗੱਲ ਚਿੱਟੇ ਤੇ ਉਹੀ ਆ, ਫਿੱਕੇ ਫਿੱਕੇ ਹੱਥ ਨਾਲ ਧੋ ਲਿਆ ਕਰੇ ਹਾਂ, ਜ਼ਿਆਦੇ ਮੈਲੇ ਮਸ਼ੀਨ 'ਚ ਪੈ ਜਾਣ। ਇਹਨੂੰ ਤਾਂ ਕਿਤੇ ਸਰਫੇ ਦਾ ਪਤਾ ਹੀ ਨਹੀਂਗਾ। ਚੜਾਈ ਜਾਵੇ ਕਰਜ਼ਾ ਸਿਰ ਤੇ, ਮੈਨੂੰ ਕੀ ਲੱਗੇ, ਪਰ ਇਹਦਾ ਕੀ ਜਾਣਾ ਵਾ, ਅੱਧ ਦਾ ਤੇ ਸਾਨੂੰ ਪੈ ਜਾਣਾ। ਲੈ ਵੀ ਕੱਖ ਨਹੀਂ ਹਾਲ ਆ। ਮੁੰਡਾ ਮੇਰਾ ਤੇ ਸਿਰ 'ਚ ਨਾ ਮਾਰੂਗਾ ਚੁੱਕ ਚੁੱਕ ਕੇ ਵੀ ਆਹ ਕੀ ਧੋਤਾ ਮਾਤਾ, ਇਹਦੇ ਕਾਹਨੂੰ ਮਾਰਨੇ, ਮੇਰੇ ਮਾਰੂਗਾ ਕਿ। ਹੁਣ ਮੈਨੂੰ ਬਖਾਲ ਕੇ ਆਉਣੀ ਆ ਨਾ, ਤੂੰ ਰਹਿਣ ਹੀ ਦੇ ਬਾਬਾ, ਤੂੰ ਕੰਮਾਂ ਦੀ ਗਿਣਤੀ ਕਰਦੀ ਆ ਤੇ ਕੰਮ ਤੇ ਤੇਰਾ ਇੱਕ ਵੀ ਨਹੀਂ ਚੱਜਦਾ।
ਚੱਲ ਧੁੱਪ ਗਏ ਆ, ਇਹ ਵੀ ਮੈਂ ਸੁੱਕਣੇ ਪਾ ਕੇ ਨਾ ਤੇ ਫਿਰ ਵਿਹਲੀ ਹੋਵਾਂ, ਘੜੀ ਰੈਸਟ ਕਰਾਂ। ਦੀਦੀ ਕਿੱਧਰ ਆਉਂਦੇ?
ਧੋਲੇ ਕੱਪੜੇ?
ਹਾਂ, ਧੁੱਪ ਗਏ, ਬਸ ਲੱਗੀ ਆ ਤੂੰ ਸੁੱਕਣੇ ਪਾਉਣ।
ਅੱਛਾ, ਸੁੱਕਣੇ ਤੇ ਫੇਰ ਪਾਵੀਂ ਹਾਂ। ਆ ਜਿਹੜੇ ਧੋਤੇ ਆ ਨਾ, ਇਹਨਾਂ ਨੂੰ ਫੇਰ ਧੋ ਲਾ ਮੇਰੀ ਭੈਣ ਇੱਕ ਵਾਰੀ।
ਕੀ ਹੋਇਆ ਇਹਨਾਂ ਨੂੰ?
ਆਪੇ ਵੇਖ ਲਾ, ਮੈਨੂੰ ਤਾਂ ਮੁੜ ਕੇ ਵੱਖੀ ਦੇ ਹੋ ਹੋ ਕਹਿੰਦੀ ਇਹਦੀਆਂ ਅੱਖਾਂ ਮਾਸ਼ਾ ਮਾਸ਼ਾ ਜਿੰਨੀਆਂ, ਇਹਨੂੰ ਦਿਖਦਾ ਕਿੰਨਾ ਕੁ ਵਾ। ਮੈਨੂੰ ਤਾਂ ਫੇਰ ਜਿੰਨਾ ਕੁ ਦਿਖਦਾ ਓਨਾ ਕੁ ਦਿਖਦਾ ਹੀ ਆ। ਹੁਣ ਤੂੰ ਵੇਖ ਲਾ, ਆ ਜਿੰਨੇ ਲੈ ਕੇ ਬਾਹਰ ਸੂਟ ਪਾ ਕੇ ਜਾਣਾ ਵਾ, ਆ ਕਾਫ ਆ ਪਹੁੰਚੇ ਆ ਕਾਲਰਾਂ, ਆ ਵੇਖ ਲਾ ਕਿੰਨੇ ਕੁ ਧੋਤੇ ਤੇ ਕਿੰਨੇ ਕੁ ਨਖਾਰੇ ਆ। ਅਗੀ ਆ ਵੇਖ ਲਾ।
ਨਿਖਾਰੇ ਨਹੀਂ, ਆਹ ਦੇਖੋ, ਆ ਚਾ ਆ ਤੇ ਹੋਇਆ ਵੀ ਨਿਆਣਾ ਵਾ ਤੇ ਉਹਨੇ ਜ਼ਿਆਦਾ ਗੰਦੇ ਕਰ ਲਏ ਹਨਾ, ਆਹ ਤੇ ਮੈਂ ਧੋ ਦਿੰਨੀ ਆ।
ਅੱਛਾ
ਤੇ ਆਹ ਭਾਜੀ ਦਾ ਤੇ ਕੰਮ ਹੀ ਇਹ ਆ ਵੀ ਜ਼ਿਆਦਾ ਕੱਪੜੇ ਗੰਦੇ ਕਰਨੇ, ਤੇ ਕਿੱਦਾਂ ਕਿੱਦਾਂ ਧੋਪਣਗੇ? ਰੋਜ਼ ਮੈਂ ਬੂਸ਼ ਮਾਰ ਮਾਰ ਖੱਪ ਜਾਂਦੀ ਆ।
ਅੱਛਾ, ਨਹੀਂ ਤੂੰ ਬੁਰਸ਼ ਮਾਰ ਮਾਰ ਜੇ ਖੱਪਦੀ ਹੋਵੇਂ ਤੇ ਲੀੜਾ ਤੇ ਇੰਨਾ ਮੈਲਾ ਲੱਗਦਾ ਹੀ ਨਹੀਂ, ਫਿਰ ਉਸ ਵੇਲੇ ਨਿਖਰ ਜਾਂਦੇ ਆ, ਮਸ਼ੀਨਾਂ 'ਚ ਪਾਉਣ ਦੀ ਲੋੜ ਨਹੀਂਗੀ। ਤੈਨੂੰ ਕੋਈ ਪਤਾ ਨਹੀਂ ਲੱਗਦਾ।
ਤੇ ਭਾਜੀ ਗੰਦੇ ਥੋੜੇ ਕਰਦੇ ਆ, ਗੰਨੇ ਗੰਦੇ ਹੀ ਜ਼ਿਆਦਾ ਕਰਦੇ, ਤੇ ਮੈਂ ਵੀ ਕੀ ਕਰਾਂ?
ਤੇ ਫੇਰ ਤੂੰ ਰਹਿਣ ਦਿਆ ਕਰ ਉਹਦੇ ਸਾਈਡ ਤੇ, ਇੱਕੋ ਵਾਰੀ ਸਾਨੂੰ ਕਹਿ ਦੇ ਵੀ ਮੈਂ ਨਹੀਂ ਤੁਹਾਡੇ ਕੱਪੜੇ ਧੋਣੇ ਤੇ ਗੱਲ ਮੁੱਕੀ ਰਵੇ। ਫੇਰ ਘੋਚ ਮਚੋਲਾ ਕਰਕੇ ਜੀ ਬੱਚੇ ਚੱਬ ਕਰ ਕਰਕੇ ਬਾਹਰ ਸੁੱਟੀ ਜਾਨੀ ਆ, ਫਿਰ ਰਹਿਣ ਹੀ ਦਿਆ ਕਰ ਤੂੰ।
ਨਹੀਂ ਤੁਸੀਂ ਫਿਰ ਬਾਅਦ ਚ ਕਹਿਣਾ ਵਾ ਵੀ ਇਹਨੇ ਰਹਿਣ ਦਿੱਤੇ, ਤੇ ਫਿਰ ਗੁੱਸਾ ਕਰਨਾ ਵੀ ਇਹਨੇ ਰਹਿਣ ਤੇ।
ਹੁਣ ਦੋਹਰੇ ਧੋਣ ਨਾਲੋਂ ਮੈਂ ਕਾਰੇ ਧੋ ਲੂੰਗੀ, ਉਹ ਚੰਗੇ ਆ। ਨਾਲੇ ਮੇਰੀ ਗੱਲ ਸੁਣ, ਇੰਨੀ ਮਹਿੰਗੀ ਮਸ਼ੀਨ, ਇੰਨੇ ਉਹਦਾ ਬਿੱਲ ਆਉਣਾ ਵਾ, ਤੇ ਦੋਹਰੇ ਦੋਹਰੇ ਪਾਵੀਂ ਮਸ਼ੀਨਾਂ ਤੇ ਦੋਹਰੇ ਦੋਹਰੇ ਬਿੱਲ ਲਿਆਵੀਂ, ਚੰਗਾ ਵਾ। ਪੈਸੇ ਆ ਜੂ ਜਾਣੇ ਤੇਰੇ ਪੇਕਿਆਂ ਤੋਂ,
ਆਹੋ, ਪੇਕਿਆਂ ਨੇ ਕੀ ਕਰਨ ਨੂੰ ਦੇਣੇ ਆ?
ਤੇ ਉਹਨਾਂ ਨੇ ਦੇਣੇ ਹੀ ਆ ਫਿਰ ਤੈਨੂੰ ਕਿ ਜਦੋਂ ਫਿਰ ਮੇਰਾ ਸਾਡੇ ਕੋਲ ਅਸੀਂ ਤੇ ਬਰਾਬਰ ਦਾ ਹੀ ਕਰਜ਼ਾ ਦੇਵਾਂਗੇ, ਵਾਧੂ ਕਰਜ਼ਾ ਤੇ ਅਸੀਂ ਦੇ ਨਹੀਂ ਸਕਦੇ। ਹੱਦ ਹੋ ਗਈ ਤੇਰੇ ਵਾਲੀ।
ਹਰ ਵਕਤ ਕਰਜ਼ਾ ਹੀ ਸੁਣਾਉਂਦੇ ਰਹਿੰਦੇ ਤੁਸੀਂ ਮੈਨੂੰ, ਕਰਜ਼ਾ ਹੀ ਸੁਣਾਉਂਦੇ ਰਹਿੰਦੇ। ਹੁਣ ਕੱਪੜਿਆਂ 'ਚ ਕਰਜ਼ਾ ਕਿੱਥੋਂ ਆ ਗਿਆ?
ਆੜਾ ਬਿੱਲ ਆਉਣਾ ਵਾ ਨਾ, ਉਹ ਜਦੋਂ ਪੈਸੇ ਦੇਣੇ ਪੈਣੇ ਉਹ ਕਰਜ਼ਾ ਹੀ ਆ। ਜਦੋਂ ਦੋਹਰੇ ਦੋਹਰੇ ਸਰਫ ਮਾਰਨੀ ਆ, ਹੱਟੀਆਂ ਤੋਂ ਪੈਸੇ ਦੇ ਕੇ ਲਿਆਉਣੀ, ਉਹ ਵੀ ਕਰਜ਼ਾ ਹੀ ਆ। ਕਰਜ਼ਾ ਨਾ ਆਖਾਂ ਤੇ ਕੀ ਆਖਾਂ? ਉਹ ਗੱਲ ਵੀ ਮਾਤਾ ਬੈਠੀ ਕੰਨ ਵਲੇਟ ਕੇ, ਉਹਨੂੰ ਕਿਸੇ ਗੱਲ ਦਾ ਨਹੀਂ ਪਤਾ, ਨਾ ਉਹਨੇ ਕੋਈ ਜ਼ਿੰਮੇਵਾਰੀ ਸਮਝੀ ਆ। ਸਭ ਕੁਝ ਉਹਨੇ ਸੁੱਟ ਦਿੱਤਾ ਵੀ ਮੈਥੋਂ ਨਹੀਂ ਕੁਛ ਹੁੰਦਾ, ਮੈਂ ਤੇ ਦੋ ਰੋਟੀਆਂ ਹੀ ਖਾਣੀਆਂ ਵਾ। ਪਾਪਾ ਹੀ ਨਾ ਚੰਗਾ ਸੀਗਾ, ਸਾਰਿਆਂ ਨੂੰ ਐ ਵੇਲੇ ਸਿਰ ਰੱਖਦਾ ਸੀ ਥਾਂ ਥਾਂ ਕਰਕੇ, ਉਦੋਂ ਜੋਦਾ ਵੀ ਨਹੀਂ ਕੁਸਕਦਾ ਹੁੰਦਾ, ਜਿੱਥੇ ਕਹਿਣਾ ਐ ਮਜ਼ੇ ਨਾਲ ਜਾਂਦਾ ਸੀ।
ਮੈਨੂੰ ਪਹਿਲਾਂ ਦਾ ਨਹੀਂ ਪਤਾ ਹੈਗਾ, ਤੁਸੀਂ ਬੁਝਾਰਤਾਂ ਬਹੁਤੀਆਂ ਨਾ ਪਾਓ, ਸਿੱਧਾ ਮੈਨੂੰ ਕਹੋ ਵੀ ਹੱਥ ਨਾਲ ਕੱਪੜੇ ਧੋ ਲਿਆ ਕਰ, ਮੈਂ ਧੋ ਲਿਆ ਕਰੂੰਗੀ ਹੱਥ ਨਾਲ।
ਹਾਂ, ਹੱਥ ਨਾ ਧੋ ਲਿਆ ਕਰ ਫੇਰ ਠੀਕ ਆ।
ਆ ਵੀ ਹੱਥ ਨਾਲ ਧੋ ਲਿਆ ਕਰੂੰਗੀ। ਉਹੀ ਵੀ ਬੁਝਾਰਤਾਂ ਪਾਈ ਜਾਂਦੇ ਆ ਵੀ ਮੈਨੂੰ ਬਸ ਲਾਉਣ, ਉਹਨੂੰ ਤੁਹਾਨੂੰ ਕਿਹਾ ਨਹੀਂ ਜਾਂਦਾ ਹੈਗਾ ਵੀ ਤੂੰ ਕੰਮ ਕਰ ਲੈ, ਤੇ ਮੇਰੇ ਦੁਆਲੇ ਸਾਰੇ ਹੋਏ ਰਹਿੰਦੇ ਆ।
ਉਹਦੇ ਵੀ ਅਜੇ ਮੂੰਹ ਵਾਲੀ ਵੇਖਣ ਡਏ ਆ। ਜਦੋਂ ਸਾਨੂੰ ਕਹਿਣਾ ਪੈ ਗਿਆ ਨਾ, ਅਸੀਂ ਕਹਿ ਵੀ ਲੈਣਾ, ਸਾਨੂੰ ਡਰ ਨਹੀਂ ਕੋਈ ਵੀ। ਸਾਡਾ ਵੀ ਮੁੰਡਾ ਜਵਾਨ ਹੋਣ ਡਿਆ ਵਾ, ਅਸੀਂ ਵੀ ਆਪਣੇ ਘਰ ਬਾਰੇ ਕੁਛ ਸੋਚਣਾ ਵਾ। ਅਸੀਂ ਟੁੱਟ ਟੁੱਟ ਮਰ ਜਾਣਾ, ਟੁੱਟ ਟੁੱਟ ਮਰ ਜਾਣਾ, ਅਸੀਂ ਕਰਜ਼ਾ ਨਹੀਂ ਲਾਉਂਦੇ ਰਹਿਣਾ ਸਾਰੀ ਉਮਰ।
ਆ ਮੇਰੇ ਮੁੜ ਮੁੜ ਕੇ ਮੇਰੇ ਦੁਆਲੇ ਹੀ ਹੋ ਜਾਂਦੇ ਧੋਤੇ ਕੱਪੜੇ। ਮੈਂ ਕਿਹਾ ਚੱਲ ਪੈਣੀ ਆ, ਤੇ ਉਹ ਫੇਰ ਨੁਕਸ ਕੱਢ ਕੇ ਤੇ ਲੈ ਆਏ। ਆ ਵੀ ਪਹਿਲਾਂ ਭਾਜੀ ਨੂੰ ਕਿਹਾ ਕਰੋ ਵੀ ਘੱਟ ਗੰਦੇ ਕਰ ਲਿਆ ਕਰਨ, ਉਦੋਂ ਤੇ ਕਿੰਨੇ ਗੰਦੇ ਕਰ ਕਰਕੇ ਤੇ ਲਾਉਂਦੇ ਆ। ਹੁਣ ਹੁਣ ਮੈਂ ਹੱਥ ਨਾਲ ਹੀ ਧੋਨੀ ਆ। ਪਹਿਲਾਂ ਨਾ ਮੈਂ ਮੰਮੀ ਨਾਲ ਗੱਲ ਕਰਦੀ, ਫੇਰ ਹੀ ਧੋਨੀ ਆ। ਲੈ ਉਹ ਆਉਂਦੇ ਆ ਮੰਮੀ।
ਇਹ ਧੁੱਪ ਬੜੀ ਚੜੀ ਆ ਤੇ ਠੰਡੇ ਹੋਏ ਲੀੜੇ ਧੋਲੀ, ਹੁਣ ਬਸ ਰਹਿਣ ਦੇ।
ਠੰਡੇ ਹੋਏ ਕੀ ਧੋਣਾ ਵਾ?
ਹਾਂ,
ਆ ਵੀ ਮੈਂ ਤਾਂ ਹੁਣ ਵਿਹਲੀ ਹੋਈ ਸੀ, ਮੈਂ ਕਿਹਾ ਜਾ ਕੇ ਪੈਣੀ ਆ, ਤੇ ਆ ਦੀਦੀ ਫੇਰ ਧੁੱਪੇ ਲੈ ਆਉਂਦੇ ਆ।
ਕਿਉਂ
ਕਿਤੇ ਚੱਜਦੇ ਨਹੀਂ ਧੁੱਪੇ ਹੈਗੇ, ਹੱਥ ਨਾਲ ਧੋ ਕਹਿੰਦੇ, ਨਿਖਰੇ ਨਹੀਂ ਆ।
ਕਿਉਂ ਇਹਨਾਂ ਨੂੰ ਕੀ ਹੋਇਆ ਵਾ? ਓਦਾਂ ਹੀ ਕਲਾ ਨਹੀਂ ਮੁੱਕਣ ਦੇਣੀ ਘਰੋਂ।
ਆ ਵੀ ਹੁਣ ਭਾਜੀ ਤਾਂ ਉਹਦੇ ਹੁੰਦੇ ਹੀ ਗੰਦੇ ਜ਼ਿਆਦਾ, ਤੇ ਮੈਂ ਕਿੰਨੇ ਕੁ ਨਖੇਰੀ ਜਾਣੇ, ਉਹ ਤੇ ਤੰਦ ਮੈਲ ਪੈ ਗਈ ਆ।
ਉਹ ਫਿਰ ਪਾਣੀ ਪੂਣੀ ਵਿੱਚ ਫਿਰਦਾ ਨਾ ਕੱਦੂ ਕੁੱਦੂ ਵਿੱਚ, ਤੇ ਉਹ ਫਿਰ ਲੱਥਦੇ ਨੀ ਗੇ ਦਾਗ, ਤੇ ਇਹ ਤਾਂ ਲੱਥਣੇ ਨੀ ਗੇ।
ਆਹ ਤੇ ਬੁਝਾਰਤਾਂ ਪਾਈ ਜਾਂਦੇ ਆ, ਬੁਝਾਰਤਾਂ ਪਾਈ ਜਾਂਦੇ ਆ ਵੀ ਹੱਥ ਨਾਲ ਧੋ। ਹੁਣ ਮੈਂ ਹੱਥ ਨਾਲ ਲੱਗੀ ਆ ਧੋਣ ਨੂੰ ਦੁਪਹਿਰੇ,
ਤਾਂ ਰਹਿਣ ਦੇ, ਰੱਖ ਉੱਥੇ, ਆਪੇ ਧੁੱਪ ਜਾਣਗੇ ਠੰਡੇ ਹੋਏ। ਤੇ ਜੇ ਲੜਾਈ ਪੈ ਜਾਣੀ, ਮੇਰੀ ਗੱਲ ਸੁਣ, ਜੇ ਨਾ ਬ- ਤੂੰ ਰੱਖ ਦੇ, ਆਪੇ ਧੋ ਲੈ, ਨਖੇਰ ਲੈ ਜਿਸ ਤਰ੍ਹਾਂ ਨਖੇਰਨਾ ਵਾ, ਮੈਂ ਉਹਨਾਂ ਨਾਲ ਗੱਲ ਕਰੂੰ ਆਪੇ।
ਤੇ ਫੇਰ ਲੜਾਈ ਪੈ ਜਾਣੀ, ਉਹਨੇ ਦੁਪਹਿਰੇ ਮੈਨੂੰ ਸੌਣ ਦੇਣਾ ਵਾ।
ਧੋਤੇ ਲੀੜੇ ਦੋਹਰੇ ਧੋਣੇ ਆ।
ਆ ਵੀ ਉਹਨਾਂ ਨੂੰ ਤੇ ਇਹ ਵੀ ਮੰਨੀ ਜਾਂਦੀ ਆ ਤੇ ਮੈਂ ਦੁਬਾਰਾ ਕੰਮ ਦੇਈ ਜਾਵਾਂ।
ਨਹੀਂ, ਤੂੰ ਰੱਖ ਅੰਦਰ ਖੜ ਕੇ।
ਚੱਲ ਕੋਈ ਨਹੀਂ, ਅੱਜ ਧੋ ਦਿੰਨੀ ਫੇਰ ਮੈਂ।
ਧੁੱਪ ਬੜੀ ਚੜੀ ਆ ਤੇ ਮੰਮੀ ਪਹਿਲਾਂ ਘੜੀ ਕੰਮ ਕੁੰਮ ਕਰਦੀ ਹਟੀ ਆ।
ਚੱਲ ਕੋਈ ਨਹੀਂ, ਆ ਦੋ ਸੂਟ ਹੀ ਆ, ਮੈਂ ਤੁਹਾਨੂੰ ਦੱਸਣ ਹੀ ਆਈ ਸੀ, ਮੈਂ ਧੋ ਦਿੰਨੀ ਹੱਥ ਨਾਲ। ਫਿਰ ਲੜਾਈ ਲੜਾਈ ਵੱਧ ਜਾਣੀ, ਮੈਂ ਤਾਂ ਲੜਾਈ ਟਾਲਦੀ ਰਹਿਨੀ ਆ।
ਮੈਂ ਤੇ ਆਨੀ ਆ ਰਹਿਣ ਦੇ ਛੱਡ ਥਾ। ਜੇ ਬਹੁਤਾ ਆਖੂਗੀ ਤੇ ਤੂੰ ਮੈਨੂੰ ਮੁੜ ਕੇ ਦੱਸੀ, ਮੈਂ ਆਖੂ ਵੀ ਤੂੰ ਆਪਣੇ ਧੋ ਲਿਆ ਕਰ, ਤੂੰ ਆਪਣੇ ਧੋ ਲਿਆ ਕਰੂਗੀ।
ਚਲੋ ਠੀਕ ਆ, ਆਹੋ ਅੱਜ ਧੋ ਦਿੰਨੀ ਆ।
ਆਹੋ, ਚੱਲ ਹੰਗਾਲ ਦੇ ਜਰਾ ਕੁ ਤੇ ਬੁਰਸ਼ ਫੇਰ ਦੇ ਵਾ ਕਾਲਰਾਂ ਤੇ।
ਆਹੋ ਚਲੋ ਠੀਕ ਆ।
ਘੜੀ ਮੁੜੀ ਧੋਤੇ ਲੀੜੇ ਦੋਹਰੇ ਦੋਹਰੇ ਫੇਰ ਧੋਣੇ, ਫੇਰ ਵੀ ਉਹਨੇ ਗਾਰੇ 'ਚ ਹੀ ਪਾਉਣੇ ਆ। ਪਤਾ ਨਹੀਂ ਕੀ ਕਰਦੀਆਂ ਵਾ।
ਉਹ ਵੀ ਸੁੱਤਾ ਵਾਂ?
ਹਾਂ,
ਉੱਠ, ਤੇਰੇ ਨਾਲ ਸਲਾਹ ਕਰਨੀ ਇੱਕ।
ਚੰਗੀ ਕਰੀ ਕੋਈ।
ਲੈ ਚੰਗੀ ਕਰਨੀ ਸਲਾਹ, ਤੇਰੇ ਨਾਲ ਹੀ ਕਰਨੀ, ਹੋਰ ਕਿਹਦੇ ਨਾਲ ਕਰਨੀ ਆ? ਇੱਕ ਨਾ ਜੀਪ ਮਿਲਣ ਡਈ ਲੰਡੀ, ਬੜੀ ਵਧੀਆ ਜੀਪ ਲੈ ਲਈ।
ਮੈਂ ਨਾ ਕਿੱਦਾਂ ਦੀਆਂ ਗੱਲਾਂ ਤੂੰ ਕਰਦਾ, ਤੈਨੂੰ ਸਮਝ ਨਹੀਂ ਲੱਗਦੀ।
ਕਿਉਂ?
ਕਰਜ਼ੇ ਨਾਲ ਤੇ ਸਾਡਾ ਵਾਲ ਵਾਲ ਵਿੰਨੇ ਆ, ਉਹਨੇ ਸਾਡੇ ਸਿਰ ਦੇ ਵਾਲ ਨਹੀਂ ਜਿੰਨਾ ਸਾਡੇ ਸਿਰ ਕਰਜ਼ਾ। ਤੇ ਕਾਹਦੀਆਂ ਜੀਬਾਂ ਲੈਣੀਆਂ ਤੇ ਕਿੱਥੇ ਅਸੀਂ ਚੜੇ ਫਿਰਨਾ, ਉਹ ਗੱਲ ਵੀ ਫੋਕੀ ਟੌਰ ਬਣਾਉਣ ਵਾਸਤੇ।
ਮੈਂ ਨਾ ਉਦਾਂ ਤੂੰ ਕਹਿਣਾ ਵੀ ਮੈਨੂੰ ਪੁੱਛਦਾ ਨਹੀਂ, ਮੇਰੇ ਨਾਲ ਗੱਲ ਨਹੀਂ ਕਰਦਾ, ਕੋਈ ਗੱਲ ਨਹੀਂ ਕਰਦਾ, ਉਦਾਂ ਹੀ ਕਲਾ ਪਾ ਕੇ ਬਹਿ ਜਾਂਦਾ। ਜੇ ਮੈਂ ਤੇਰੇ ਨਾਲ ਸਲਾਹ ਕਰਨ ਆ ਗਿਆ ਤਾਂ ਸਲਾਹ ਮੰਨ ਵੀ ਲਈਦੀ ਹੋਈ ਦੀ।
ਜੇ ਚੰਗੀ ਸਲਾਹ ਹੋਊਗੀ ਤੇ ਮੈਂ ਮੰਨੂਗਾ। ਇਹ ਕੋਈ ਸਲਾਹ ਵਾ?
ਤੇ ਹੋਰ ਕੀ ਸਲਾਹ ਵਾ? ਲੋਕਾਂ ਨੇ ਕਿੰਨੀਆਂ ਕਰਜ਼ੇ ਤੇ ਲਈਆਂ ਸਾਰੀਆਂ, ਉਹ ਫਲਾ
ਤੂੰ ਏਦਾਂ ਕਰ, ਕਿੰਨੇ ਆ ਤੇਰੇ ਯਾਰ ਦੋਸਤ?
ਬੜੇ ਯਾਦ ਤੇ ਬੜੇ
ਬੜੇ ਆ ਨਾ, ਤੇ ਸਾਰਿਆਂ ਕੋਲ ਲੱਖ ਲੱਖ ਰੁਪਈਆ ਫੜ, ਸਾਰਿਆਂ ਕੋਲ, ਕੁਛ ਮੈਂ ਫੜਦਾ ਆਪਣੇ ਕੋਲ।
ਹੂੰ
ਆਹ ਪਹਿਲੋਂ ਕਰਜ਼ਾ ਜਿਹੜਾ ਵਾ ਇਹਨੂੰ ਤੇ ਲਾਈਏ ਸਿਰ ਤੋਂ, ਮੇਰੇ ਸਿਰ ਤੋਂ ਬੋਝ ਲਾ, ਤੇ ਫਿਰ ਜਿੱਦਾਂ ਦੀ ਜੀਬ ਲੈਣੀ ਹੋਊਗੀ ਲੱਲੀ।
ਤੂੰ ਤੇ ਐਵੇਂ ਕਰਜ਼ਾ ਕਰਜ਼ਾ ਲੈ, ਮਾਫ ਕਰ ਦੇਣਾ ਸਰਕਾਰ ਨੇ, ਕਰਜ਼ਾ ਕਰ ਦੇਣਾ ਮਾਫ। ਐਸ ਕਰ ਤੂੰ ਜ਼ਿੰਦਗੀ 'ਚ
ਐਵੇਂ ਨਹੀਂ ਕਰ ਦੇਣਾ ਕਰਜ਼ਾ ਮਾਫ। ਤੈਨੂੰ ਕੌਣ ਆਂਦਾ ਕਰਜ਼ਾ ਮਾਫ ਕਰ ਦੇਣਾ? ਪੁੱਛ ਕੇ ਵੇਖ ਭਲਾ।
ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਭਰ ਕਿਸੇ ਦਾ ਦਿਖਾਇਓ ਨਾ। ਐਵੇਂ ਝੂਰਦਾ ਰਹਿੰਦਾ, ਪਤਾ ਨਹੀਂ ਕਿਹੜਾ ਦਾ ਕਰਜ਼ਾ ਕਰਜ਼ਾ।
ਇਦਾਂ ਹੀ ਆ, ਇਦਾਂ ਹੀ, ਇਦਾਂ ਹੀ ਆ। ਉਹ ਮੇਰਾ ਮੁੰਡਾ ਜਵਾਨ ਹੋਣ ਡਿਆ ਵਾ, ਕੱਲ ਨੂੰ ਮੈਂ ਪੈਸੇ ਲਾ ਕੇ ਬਾਹਰ ਭੇਜਣਾ ਕਿ ਮੈਂ ਕਰਜ਼ਾ ਹੀ ਲਾਉਂਦੇ ਰਹਿਣਾ?
ਤੇ ਜਦੋਂ ਮੁੰਡਾ ਲੰਡੀ ਜੀ ਤੇ ਗਿਆ ਪਿੰਡ ਦੇ ਗੇੜੀ ਮਾਰਦੇ ਵੇਖੀ ਹਾਂ ਟੌਰ ਕਿੱਦਾਂ ਵੱਜਣਾ।
ਇਹੋ ਜਿਹੀਆਂ ਪੁੱਠੀਆਂ ਆਦਤਾਂ ਮੈਂ ਨਹੀਂ ਮੁੰਡੇ ਨੂੰ ਪੈਣ ਦੇਣੀਆਂ ਵੀ ਲੰਡੀ ਜੀਬ ਤੇ ਗੇੜੀ ਮਾਰਿਆ ਤੇ ਉਹ ਕਰਿਆ।
ਆਹ
ਅੱਜ ਮੁੰਡਾ ਜੀਪ ਮੰਗੂਗਾ, ਕੱਲ ਨੂੰ ਮੈਨੂੰ ਆਖੂਗਾ ਹੈਲੀਕਾਪਟਰ ਲੈ ਦੇ, ਮੈਂ ਲੈ ਦੂੰ।
ਮੁੰਡੇ ਨੇ ਨਹੀਂ ਮੰਗੀ, ਮੈਂ ਮੰਗੀ ਆ, ਲੈ ਲਈਏ।
ਮੈਂ ਰੇਖ ਰਾਏ ਨਹੀਂ ਜਾਂਦਾ ਤੇ
ਚੱਜਦਾ ਕੰਮ ਮੰਨ ਵੀ ਲਿਆ ਕਰ ਕਿਤੇ।
ਤੇਰੇ ਕੋ ਹੈਗੇ ਆ ਨਾ ਤੇ ਤੂੰ ਲੈ ਲਾ।
ਤੇ ਮੇਥੋਂ ਕਿੱਥੋਂ ਆਣੇ? ਸਭ ਕੁਝ ਤੇਥੋਂ ਆ।
ਤੇ ਮੈਂ ਪੈਸੇ ਚੁੱਕ ਕੇ, ਕਰਜ਼ਾ ਚੁੱਕ ਕੇ ਮੈਂ ਜੀਪ ਨਹੀਂ ਉਹ ਲੈਣੀ। ਮੈਨੂੰ ਜਿਹੜੇ ਚੜੇ ਆ ਉਹ ਮੈਨੂੰ ਤੇ ਉਹਦਾ ਹੀ ਫਿਕਰ ਜ਼ਿਆਦਾ।
ਉਹ ਜਾ ਰੱਬ, ਬਹੁਤ ਫਿਕਰ ਆ ਤੈਨੂੰ। ਕੋਈ ਚੱਜ ਦੀ ਜਦੋਂ ਸਲਾਹ ਕਰੀਏ ਤੂੰ ਨਹੀਂ ਮੰਨਣੀ ਹੁੰਦੀ।
ਹਾਂ
ਲੈ ਦੇਗਾ ਜੀਬ ਹੁਣ।
ਆ ਚੰਗਾ, ਲੈ ਦਿੰਦੇ ਤੈਨੂੰ ਜੀਪ।
ਆਹ, ਉਦਾਂ ਕਹਿੰਦਾ ਮੇਰੇ ਨਾਲ ਸਲਾਹ ਨਹੀਂ ਕਰਦਾ, ਜੇ ਸਲਾਹ ਕਰਨੀ ਕਿਸੇ ਦੀ ਸੁਣਨੀ ਨਹੀਂ।
ਉਹ ਕੋਈ ਚੰਗੀ ਹੋਊਗੀ ਤੇ ਮੈਂ ਸੁਣੂੰਗਾ ਕਿ ਉਹ ਗੱਲ ਵੇਖੋ ਹੈ, ਇਹਨੂੰ ਸਮਝ ਨਹੀਂ ਲੱਗਦੀ ਮੁੰਡੇ ਨੂੰ। ਇਹਨੂੰ ਖਰਿਆ ਬਾਹਰ ਕੌਣ ਚੁੱਕਣਾ ਇਹਨੂੰ ਦੇਈ ਜਾਂਦਾ ਹੀ ਉਹ, ਕਿ ਜਾਂ ਇਹਦਾ ਆਪਣਾ ਦਿਮਾਗ ਹੀ ਨਹੀਂ ਕੰਮ ਕਰਦਾ ਵੀ ਲੈ ਵੀ ਸਾਡਾ ਘਰ ਵੇਖ ਕਿੱਦਾਂ ਚੱਲਣ ਡਿਆ। ਨਵੀਆਂ ਹੀ ਗੱਲਾਂ, ਨਵੇਂ ਸੂਰਜ, ਨਵੀਆਂ ਗੱਲਾਂ ਲੈ ਕੇ ਆ ਜਾਂਦਾ ਘਰ ਨੂੰ, ਜੀਬਾਂ ਲੱਭਦਾ।